ਸਿਕਰਟ ਇਨਫੋਰਮੇਸ਼ਨ ਮਿਲੀ ਸੀ ਕਿ ਹਰਮੀਤ ਸਿੰਘ ਇਹਦੇ ਸਾਥੀ ਸੋਨਾ ਤੇ ਹੋਰ ਵਿਅਕਤੀ ਜਿਹੜੇ ਨੇ ਉਹ ਉਹਨਾਂ ਨੂੰ ਹਿੰਦਪਾਕ ਬਾਰਡਰ ਤੋਂ ਫਿਰ ਉਹ ਹਿੰਦੀ ਇੱਕ ਖੇਪ ਮਿਲੀ ਆ ਤੇ ਮਾਨਜੋਗ ਸੀਨੀਅਰ ਅਫਸਰਾਂ ਦੀ ਨੌਲੇ ਚ ਲਿਆ ਕੇ ਤੇ ਇਹ ਰਮਦਾਸ ਅਜਨਾਲਾ ਰੋਡ ਤੇ ਨਾਕਾ ਲਾਇਆ ਗਿਆ ਤੇ ਬੀਐਸਐਫ ਤੇ ਸੀਆਈ ਗੁਰਦਾਸਪੁਰ ਦੀ ਟੀਮ ਨਾਲ ਸਾਂਝਾ ਆਪਰੇਸ਼ਨ ਕਰਕੇ ਇਹਨਾਂ ਜਦੋਂ ਗੱਡੀ ਇਹਨਾਂ ਦੀ ਨੋਵਾ ਗੱਡੀ ਆ ਰਹੀ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਜਿਸ ਵਿੱਚ ਉਹ ਜਿਹੜਾ ਵਾ ਉਹ ਅੱਧਾ ਕਿਲੋ ਹੋ ਰਿਹਾ ਰਿਕਵਰ ਹੋਈ ਹੈ ਤੇ ਇਹਨਾਂ ਦੇ ਜਿਹੜੇ ਦੋ ਸਾਥੀ ਆ ਉਹ ਭੱਜਣ ਵਿੱਚ ਨੇਰੇ ਦਾ ਫਾਇਦਾ ਕਾਮਯਾਬ ਹੋ ਗਏ ਆ ਉਹਨਾਂ ਨੂੰ ਆਪਾਂ ਫਰਦਰ ਇਨਵੈਸਟੀਗੇਸ਼ਨ ਉਹਨਾਂ ਨੂੰ ਕਰ ਰਹੇ ਆ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਤੇ ਜਿਹਨੇ ਬਾਬਾ ਨਾਨਕ ਸੈਕਟਰ ਤੋਂ ਹਾਂ ਇਹ ਅਜਨਾਲਾ ਰਮਦਾਸ ਰੋਡ ਤੋਂ ਬਿਆਲ ਪੱਟੀ ਪਿੰਡ ਆ ਉੱਥੇ ਸਰਹੋਤ ਵੀ ਉਮੀਦ ਹੋ ਸਕਦੀ ਇਹਨਾਂ ਕੋਲ ਬਿਲਕੁਲ ਜੀ ਬਿਲਕੁਲ ਉਮੀਦ ਹੈਗੀ ਆ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਫੇਰ ਅੱਗੇ ਇਨਵੈਸਟੀਗੇਸ਼ਨ ਕਰਦੇ ਆ ਇਨੇ ਸਾਥੀ ਇਹ ਤਿੰਨ ਸਾਥੀ ਨੇ ਦੋ ਪਗੋੜੇ ਆ ਇੱਕ ਫੜਿਆ ਗਿਆ ਸਰ ਕੀ ਕੀ ਇਹਨਾਂ ਨੂੰ ਬ੍ਰੰਮ ਦਿੱਤੇ ਆ ਅੱਧਾ ਕਿਲੋ ਹਰੋਇਨ ਇੱਕਾ ਨੋਵਾ ਗੱਡੀ ਆ ਉਹ ਬ੍ਰੰਮ ਤੋਂ ਹੀ ਆ ਕਿਹੜੀ ਜਗ੍ਹਾ ਤੇ ਇਹ ਡਿਆਲ ਪੱਟੀ ਪਿੰਡ ਤੋਂ ਅਜਨਾਲਾ ਰਮਦਾਸ ਰੋਡ ਤੇ ਉੱਥੋਂ ਆ